ਪੰਜਾਬ ਪੁਲਿਸ ਦੇ ਇੱਕ SHO ਦੀ ਕਰਤੂਤ ਸਾਹਮਣੇ ਆਈ ਹੈ। ਉਹ ਕਰਤੂਤ ਦੇ ਨਾਲ ਜਿੱਥੇ ਪੰਜਾਬ ਪੁਲਿਸ ਬਦਨਾਮ ਹੋਈ ਆ, ਉੱਥੇ ਸਰਕਾਰ ਵੀ ਬਦਨਾਮ ਹੋਈ ਆ। ਗੱਲ ਕਪੂਰਥਲਾ ਪੁਲਿਸ ਦੀ ਆ। ਕਪੂਰਥਲਾ ਪੁਲਿਸ ਦੇ ਵਿੱਚ ਇੱਕ ਤੈਨਾਤ SHO ਨੇ ਇੱਕ ਪੀੜਤ ਨੂੰ ਝੂਠਾ ਨਸ਼ੇ ਦੇ ਕੇਸ ਵਿੱਚ ਫਸਾ ਦਿੱਤਾ ਸੀ। ਉਸ ਪੀੜਤ ਦਾ ਕਸੂਰ ਬਸ ਇੰਨਾ ਸੀ ਕਿ ਰਾਹ ਤੰਗ ਸੀ ਤੇ ਉਹ ਛੇਤੀ ਪੁਲਿਸ ਦੀ ਟੀਮ ਨੂੰ ਰਾਹ ਨਹੀਂ ਦੇ ਸਕਿਆ, ਤੇ ਫਿਰ SHO ਨੇ ਉਹਦੇ ਨਾਲ ਧੱਕਾ ਕੀਤਾ ਤੇ ਝੂਠਾ ਨਸ਼ੇ ਵੇਚਣ ਦਾ ਮੁਕੱਦਮਾ ਦਰਜ ਕਰ ਦਿੱਤਾ। ਤੇ ਹੁਣ ਹਾਈ ਕੋਰਟ ਦੀ ਫਟਕਾਰ ਲੱਗੀ ਹੈ ਸਰਕਾਰ ਨੂੰ ਵੀ ਤੇ ਪੁਲਿਸ ਨੂੰ ਵੀ, ਤੇ ਪੀੜਤ ਨੂੰ ਦੋ ਲੱਖ ਰੁਪਏ ਮੁਆਵਜ਼ੇ ਵਜੋਂ ਦੇਣ ਦਾ ਹੁਕਮ ਚਾੜ੍ਹੇ ਗਏ ਨੇ। ਅੱਧੀ ਜਿਹੜੀ ਰਕਮ ਆ ਉਹ SHO ਦੀ ਸੈਲਰੀ ਚੋਂ ਕੱਟੀ ਜਾਏਗੀ। ਪੂਰੀ ਖਬਰ ਤੁਹਾਡੇ ਨਾਲ ਸਾਂਝੀ ਕਰਦੇ ਕਿ ਹਾਈ ਕੋਰਟ ਤੋਂ ਹੀ ਅੱਜ ਕੱਲ੍ਹ ਲੋਕਾਂ ਨੂੰ ਇਨਸਾਫ ਮਿਲ ਰਿਹਾ, ਸਰਕਾਰਾਂ ਤੇ ਪੁਲਿਸ ਦੇ ਵੱਡੇ ਅਫਸਰ ਪੀੜਤ ਲੋਕਾਂ ਨੂੰ ਇਨਸਾਫ ਕਿੱਥੇ ਦਿੰਦੇ ਨੇ। ਕਪੂਰਥਲਾ ਪੁਲਿਸ ਦੇ ਇੱਕ SHO ਨੇ ਝੂਠੇ ਨਸ਼ੇ ਦੇ ਕੇਸ ਵਿੱਚ ਫਸਾਇਆ ਸੀ। ਉਹ ਕੋਲੋਂ ਨਸ਼ਾ ਫੜਿਆ ਗਿਆ, ਪੁਲਿਸ ਨੇ ਇਹ ਦਾਅਵਾ ਕੀਤਾ ਸੀ, ਲੇਕਿਨ ਉਹਦੀ ਜੇਬ ਦੇ ਵਿੱਚੋਂ ਬੁਖਾਰ ਵਾਲੀ ਗੋਲੀ, ਜਿਹਨੂੰ ਪੈਰਾਸੀਟਾਮੋਲ ਕਹਿੰਦੇ ਨੇ, ਉਹ ਨਿਕਲੀ ਤੇ ਹੁਣ ਹਾਈ ਕੋਰਟ ਨੇ ਇਨਸਾਫ ਦਿੱਤਾ ਹੈ। ਵੈਸੇ ਤਾਂ ਪੰਜਾਬ ਪੁਲਿਸ, ਪੰਜਾਬ ਸਰਕਾਰ ਲਗਾਤਾਰ ਦਾਅਵੇ ਕਰਦੀ ਹੈ ਕਿ ਅਸੀਂ ਨਸ਼ੇ ਦੇ ਤਸਕਰਾਂ ਨੂੰ ਫੜ ਰਹੇ ਹਾਂ, ਲੇਕਿਨ ਨਸ਼ੇ ਦੇ ਤਸਕਰਾਂ ਦੀ ਆੜ ਦੇ ਵਿੱਚ ਪੁਲਿਸ ਖੁੰਦਕਾਂ ਵੀ ਕੱਢਦੀ ਆ, ਖੁੰਦਕ ਵੀ ਅਜਿਹੀ ਕੱਢਦੀ ਆ ਕਿ ਜਿਸ ਨਾਲ ਬੰਦੇ ਦੀ ਆਮ ਜ਼ਿੰਦਗੀ ਬਰਬਾਦ ਹੋ ਜਾਂਦੀ ਆ। ਪੁਲਿਸ ਦੀ ਇੱਕ ਅਜਿਹੀ ਕਰਤੂਤ ਸਾਹਮਣੇ ਆਈ ਹੈ ਜਿਸ ਵਿੱਚ ਸਾਰੀ ਪੁਲਿਸ ਹੀ ਜਿੱਥੇ ਸ਼ਰਮਸਾਰ ਹੋਈ ਆ, ਉੱਥੇ ਸਰਕਾਰ ਦੀ ਵੀ ਬਦਨਾਮੀ ਹੋਈ ਆ। ਮਾਮਲਾ ਕਾਫੀ ਹੈਰਾਨ ਕਰਨ ਵਾਲਾ ਹੈ ਕਿ ਇੱਕ ਵਿਅਕਤੀ ਨੂੰ ਕਪੂਰਥਲਾ ਪੁਲਿਸ ਦੇ SHO ਨੇ ਸਲਾਖਾਂ ਪਿੱਛੇ ਕੇਵਲ ਇਸ ਕਰਕੇ ਸੁੱਟ ਦਿੱਤਾ ਸੀ ਕਿਉਂਕਿ ਉਸ ਵਿਅਕਤੀ ਨੇ ਸਮੇਂ ਸਿਰ ਰਾਹ ਤੰਗ ਹੋਣ ਕਰਕੇ ਰਾਸਨਾ ਨਹੀਂ ਦਿੱਤਾ। SHO ਦੀ ਹੰਕਾਰ ਆ ਗਿਆ, ਹੰਕਾਰ ਨੂੰ ਪੱਠੇ ਪੈ ਗਏ ਕਿ ਮੈਂ ਇਲਾਕੇ ਦਾ SHO ਤੇ ਮੈਨੂੰ ਰਾਹ ਕਿਉਂ ਨਹੀਂ ਦਿੱਤਾ ਗਿਆ। ਤੇ ਫਿਰ ਜਦੋਂ ਰਾਹ ਮਿਲਿਆ, ਉਹਨੂੰ ਚੁੱਕ ਕੇ ਥਾਣੇ ਲੈ ਗਏ ਤੇ ਫਿਰ ਉਸ ਤੇ ਨਸ਼ੇ ਦਾ ਕੇਸ ਦਰਜ ਕਰ ਦਿੱਤਾ। ਹਾਲਾਂਕਿ ਜਦੋਂ ਮਾਮਲਾ ਸਾਹਮਣੇ ਆਇਆ, ਫਿਰ ਫੋਰੈਂਸਿਕ ਰਿਪੋਰਟ ਆਈ, ਜਿਸ ਤੋਂ ਪਤਾ ਲੱਗਾ ਕਿ ਜਿਹੜਾ ਬੇਕਸੂਰ ਸੀ, ਪੀੜਤ ਸੀ, ਉਹਦੀ ਜੇਬ ਵਿੱਚੋਂ ਕੋਈ ਵੀ ਨਸ਼ੇ ਦੀ ਗੋਲੀ ਨਹੀਂ ਨਿਕਲੀ, ਬਲਕਿ ਜੋ ਪੁਲਿਸ ਨੇ ਦਾਅਵਾ ਕੀਤਾ ਕਿ ਉਹਦੀ ਜੇਬ ਚੋਂ ਗੋਲੀਆਂ ਨਿਕਲੀਆਂ, ਉਹ ਪੈਰਾਸੀਟਾਮੋਲ ਸੀ। ਇਸ ਮਾਮਲੇ ਵਿੱਚ ਹੁਣ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਪੰਜਾਬ ਸਰਕਾਰ ਨੂੰ ਹੁਕਮ ਦਿੱਤੇ ਨੇ ਕਿ ਦੋ ਲੱਖ ਰੁਪਏ ਦਾ ਪੀੜਤ ਵਿਅਕਤੀ ਨੂੰ ਮੁਆਵਜ਼ਾ ਦਿੱਤਾ ਜਾਵੇ ਤੇ ਮੁਆਵਜ਼ੇ ਦੀ ਪੰਜਾਹ ਫੀਸਦੀ ਰਾਸ਼ੀ ਉਹ ਦੋਸ਼ੀ ਪੁਲਿਸ SHO Rajinder Singh ਦੇ ਤਨਖਾਹ ਚੋਂ ਕੱਟ ਕੇ ਦਿੱਤੀ ਜਾਵੇ ਔਰ ਡਿਜੀਟਲ ਰਿਕਾਰਡ ਦੇ ਵਿੱਚ ਪਟੀਸ਼ਨਰ ਦਾ ਨਾਮ ਜਨਤਕ ਨਾ ਕੀਤਾ ਜਾਵੇ, ਇਹ ਵੀ ਹਾਈ ਕੋਰਟ ਵੱਲੋਂ ਨਿਰਦੇਸ਼ ਦਿੱਤੇ ਗਏ ਨੇ। ਕਪੂਰਥਲਾ ਦੇ ਵਾਸੀ ਨੇ ਪਟੀਸ਼ਨ ਪਾਈ ਸੀ ਹਾਈ ਕੋਰਟ ਦੇ ਵਿੱਚ, ਰੈਗੂਲਰ ਜ਼ਮਾਨਤ ਵਾਸਤੇ ਉਹਨੇ ਪਟੀਸ਼ਨ ਪਾਈ ਸੀ। ਉਸ ਨੇ ਦੱਸਿਆ ਕਿ ਕਪੂਰਥਲਾ ਪੁਲਿਸ ਨੇ ਉਸ ਨੂੰ ਝੂਠੇ ਕੇਸ ਵਿੱਚ ਫਸਾਇਆ ਕਿਉਂਕਿ ਉਹ ਰਾਹ ਤੰਗ ਹੋਣ ਕਰਕੇ ਉਸ SHO Rajinder Singh ਨੂੰ ਸਮੇਂ ਸਿਰ ਸਾਈਡ ਨਹੀਂ ਦੇ ਸਕਿਆ ਸੀ।
ਕਿਉਂਕਿ ਰਾਹ ਤੰਗ ਸੀ, ਛੇਤੀ ਸਾਈਡ ਨਹੀਂ ਦਿੱਤੀ ਗਈ, S H O ਦੀ ਗੱਡੀ ਪਿੱਛੇ ਆ ਰਹੀ ਸੀ। ਇਹ ਮਾਮਲਾ ਪੱਚੀ ਜੂਨ ਵੀਹ ਸੌ ਚੌਵੀ ਦਾ, ਜਦੋਂ ਕਿ ਐਫ ਆਈ ਆਰ ਦੋ ਦਿਨ ਬਾਅਦ ਛੱਬੀ ਜੂਨ ਨੂੰ ਦਰਜ ਕੀਤੀ ਗਈ। ਉਸ ਨੂੰ ਗੈਰ ਕਾਨੂੰਨੀ ਤਰੀਕੇ ਦੇ ਨਾਲ ਹਿਰਾਸਤ ਦੇ ਵਿੱਚ ਰੱਖਿਆ ਗਿਆ। ਇੱਥੋਂ ਤੱਕ ਕਿ ਇੱਕ ਪਰਿਵਾਰ ਨੂੰ ਵੀ ਉਸ S H O ਨੇ ਜਿਹੜੀ ਆ ਉਹ ਸੂਚਨਾ ਨਹੀਂ ਦਿੱਤੀ, ਜਦ ਕਿ ਇਹ ਗ੍ਰਿਫਤਾਰੀ ਕਰਨ ਤੋਂ ਬਾਅਦ ਪਰਿਵਾਰ ਨੂੰ ਦੱਸਣਾ ਜ਼ਰੂਰੀ ਹੁੰਦਾ। ਤੇਰਾਂ ਸਤੰਬਰ ਨੂੰ ਪੰਜਾਬ ਸਰਕਾਰ ਨੇ ਫੋਰੈਂਸਿਕ ਰਿਪੋਰਟ ਹਾਈ ਕੋਰਟ 'ਚ ਸੌਂਪੀ, ਜਿਸ ਵਿੱਚ ਪਤਾ ਲੱਗਾ ਕਿ ਜ਼ਬਤ ਕੀਤੀ ਗਈ ਜਿਹੜੀ ਸਮੱਗਰੀ ਆ ਉਹ ਉਹਦੇ 'ਚ ਜਿਹੜਾ ਸਾਲਟ ਆ ਉਹ ਪੈਰਾਸੀਟਾਮੋਲ ਸੀ, ਜਿਹੜਾ ਅਕਸਰ ਹੀ ਮਾਮੂਲੀ ਬੁਖਾਰ ਚੜ੍ਹ ਜਾਵੇ ਤਾਂ ਉਹ ਪੈਰਾਸੀਟਾਮੋਲ ਦੀ ਗੋਲੀ ਖਾਧੀ ਜਾਂਦੀ ਹੈ। ਪਟੀਸ਼ਨ ਕਰਤਾ ਨੇ ਇਹ ਵੀ ਆਪਣੀ ਪਟੀਸ਼ਨ 'ਚ ਕਿਹਾ ਕਿ ਉਹ ਦੋ ਮਹੀਨੇ ਪੰਦਰਾਂ ਦਿਨ ਹਿਰਾਸਤ ਦੇ ਵਿੱਚ ਰੱਖਿਆ ਗਿਆ। ਉਸ ਤੋਂ ਬਾਅਦ ਤੇਰਾਂ ਸਤੰਬਰ ਨੂੰ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਉਸ ਨੂੰ ਜ਼ਮਾਨਤ ਦਿੱਤੀ। ਹਾਈ ਕੋਰਟ ਨੇ ਕਿਹਾ ਸੀ ਕਿ ਜਿਹੜੀ ਐਫ ਐਸ ਐਲ ਰਿਪੋਰਟ ਆ ਉਹ ਇਕੱਤੀ ਅਗਸਤ ਨੂੰ ਉਸ ਨੂੰ ਨਹੀਂ ਮਿਲੀ ਸੀ। ਉਸ ਤੋਂ ਬਾਅਦ ਸਤਾਰਾਂ ਸਤੰਬਰ ਨੂੰ ਹਾਈ ਕੋਰਟ ਦੇ ਆਦੇਸ਼ ਤੇ ਉਹਨੂੰ ਛੱਡਿਆ ਗਿਆ। ਉਧਰ ਹਾਈ ਕੋਰਟ ਦੇ ਵਿੱਚ ਪੰਜਾਬ ਪੁਲਿਸ ਦੇ D G P Gaurav Yadav ਨੇ ਵੀ ਦੱਸਿਆ ਸੀ ਕਿ ਮਾਮਲੇ ਵਿੱਚ ਕੈਂਸਲੇਸ਼ਨ ਰਿਪੋਰਟ ਦਾਖਲ ਕਰ ਦਿੱਤੀ ਗਈ ਹੈ, ਦੋਸ਼ੀ ਅਧਿਕਾਰੀਆਂ ਖਿਲਾਫ ਵੀ ਕਾਰਵਾਈ ਕੀਤੀ ਜਾ ਰਹੀ ਹੈ। ਹਾਈ ਕੋਰਟ ਨੇ ਕਿਹਾ ਸੀ ਕਿ ਅਸੀਂ ਪੁਲਿਸ ਅਧਿਕਾਰੀਆਂ ਦੀ ਮਨਮਾਨੀ ਤੋਂ ਬਹੁਤ ਪਰੇਸ਼ਾਨ ਹਾਂ, ਅਜਿਹੇ ਘੋਰ ਉਲੰਘਣਾ ਦੇਖਣਾ ਮਾੜੀ ਗੱਲ ਆ। ਇੱਥੇ ਕਾਨੂੰਨ ਦੇ ਸ਼ਾਸਨ ਨੂੰ ਬਣਾਏ ਰੱਖਣ ਦਾ ਕਰਤੱਵ ਫਰਜ਼ ਪਾਲਣ ਦੇ ਵਿੱਚ ਸਿਸਟਮ ਫੇਲ ਸਾਬਤ ਹੋ ਰਹੇ ਨੇ। ਹਾਈ ਕੋਰਟ ਨੂੰ ਇਹ ਸਰਕਾਰਾਂ ਦਾ ਪੁਲਿਸ ਦਾ ਰਵੱਈਆ ਮਨਜ਼ੂਰ ਨਹੀਂ ਆ ਔਰ ਬਹੁਤ ਹੀ ਚਿੰਤਾਜਨਕ ਹੈ। ਬੈਂਚ ਨੇ ਇਹ ਵੀ ਕਿਹਾ ਕਿ ਦੋਸ਼ੀ ਅਧਿਕਾਰੀਆਂ ਦੇ ਵਿਹਾਰ ਨੂੰ, ਆਚਰਣ ਨੂੰ ਨਜ਼ਰਅੰਦਾਜ਼ ਨਹੀਂ ਕੀਤਾ ਜਾ ਸਕਦਾ। ਲੇਕਿਨ ਪੰਜਾਬ ਪੁਲਿਸ ਦੇ ਵਿੱਚ ਰਜਿੰਦਰ ਸਿੰਘ ਹੀ ਨਹੀਂ, ਅਜਿਹੇ ਹੋਰ ਵੀ ਬਹੁਤ ਸਾਰੇ ਮੁਲਾਜ਼ਮ ਤੇ ਅਧਿਕਾਰੀ ਨੇ ਜਿਹੜੇ ਅਕਸਰ ਹੀ ਲੋਕਾਂ ਦੇ ਨਾਲ ਧੱਕਾ ਕਰਦੇ ਨੇ। ਇਹ ਤੇ ਕੋਈ ਹਾਈ ਕੋਰਟ ਦੇ ਵਿੱਚ ਚਲਾ ਗਿਆ, ਨਹੀਂ ਤੇ ਕੋਈ ਹੋਰ ਹੁੰਦਾ ਤੇ ਲਾਜ਼ਮੀ ਤੌਰ ਤੇ ਉਹਨੇ ਹਾਲੇ ਤੱਕ ਜੇਲ੍ਹ ਦੀਆਂ ਰੋਟੀਆਂ ਖਾਈ ਜਾਣੀਆਂ ਸੀ, ਜੇਲ੍ਹ ਦੇ ਸਲਾਖਾਂ ਪਿੱਛੋਂ ਉਹਨੇ ਸੜਦੇ ਰਹਿਣਾ ਸੀ। ਲੇਕਿਨ ਹੁਣ ਸਵਾਲ ਆ ਕਿ ਪੰਜਾਬ ਪੁਲਿਸ ਨੇ ਹਾਈ ਕੋਰਟ ਦੇ ਵਿੱਚ ਕਿਹਾ ਕਿ ਅਸੀਂ ਕਾਰਵਾਈ ਕਰ ਰਹੇ ਹਾਂ, ਪਰ ਹਾਲੇ ਤੱਕ ਉਸ ਅਜਿਹੇ ਥਾਣੇਦਾਰਾਂ ਨੂੰ ਪੰਜਾਬ ਪੁਲਿਸ ਮੁਅੱਤਲ ਵੀ ਨਹੀਂ ਕਰਦੀ, ਸਸਪੈਂਡ ਵੀ ਨਹੀਂ ਕਰਦੀ, ਕਿਉਂਕਿ ਬਹੁਤ ਸਾਰੇ ਅਜਿਹੇ ਲੋਕ ਨੇ ਜਿਹੜੇ ਵੱਡੇ ਪੁਲਿਸ ਅਫਸਰਾਂ ਦੇ ਜਿਹੜੇ ਨੇ ਪੈਸਾ ਕਮਾਉਣ ਵਾਲੇ ਕਮਾਊ ਪੁੱਤਰ ਨੇ। ਇਸੇ ਕਰਕੇ ਇਹ ਲੋਕ ਆਮ ਲੋਕਾਂ ਦੇ ਨਾਲ ਧੱਕਾ ਕਰਦੇ ਨੇ, ਜਿਸ ਤਰ੍ਹਾਂ ਇਹ S H O sub inspector Rajinder Singh ਹੋਣਾਂ ਨੇ ਕੀਤਾ। ਤੇ ਲਾਜ਼ਮੀ ਤੌਰ ਤੇ ਅਜਿਹੇ ਪੁਲਿਸ ਅਫਸਰਾਂ ਦੇ ਖਿਲਾਫ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ, ਜਿਹੜੇ ਕਸੂਰਵਾਰ ਲੋਕਾਂ ਦੇ ਨਾਲ ਤੇ ਜੱਫੀਆਂ ਤੇ ਹੱਥ ਮਿਲਾਉਂਦੇ ਨੇ, ਉਹਨਾਂ ਦੀ ਇੰਟਰਵਿਊ ਕਰਦੇ ਨੇ, ਤਾਂ ਬੇਕਸੂਰ ਲੋਕਾਂ ਦੇ ਨਾਲ ਧੱਕਾ ਕਰਦੇ ਨੇ। ਫਿਲਹਾਲ ਇਸ ਜਾਣਕਾਰੀ ਨਾਲ ਤੁਹਾਡੇ ਤੋਂ ਲੈਂਦੇ ਆਗਿਆ, ਦੇਖਦੇ ਰਹੋ A B C Punjab. ਧੰਨਵਾਦ।